ਕਿਸਾਨ ਭਰਾਵਾਂ ਨੂੰ, ਡੈਰੀ ਫਾਰਮਾਂ ਨੂੰ Gurlabh Singh Bathinda ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਦਾ ਆਪਾਂ ਟੌਪਿਕ ਲੈ ਕੇ ਆਏ ਆ, ਅੱਜ ਦੇ ਟਾਈਮ ਦੇ ਵਿੱਚ ਜੇ ਤੁਸੀਂ ਕੋਈ ਚੰਗੀ ਮੱਝ ਲੈਣੀ ਆ, ਉਹਦੀਆਂ ਨਸਲਾਂ, ਉਹਦੀਆਂ ਕੁਆਲਟੀਆਂ, ਦੁੱਧ, ਰੇਟ, ਉਹਦੇ ਆਪਾਂ ਵਿਸਤਾਰ ਦੇ ਵਿੱਚ ਤੁਹਾਨੂੰ ਭਾਈ ਇਸ ਵੀਡੀਓ ਦੇ ਰਾਹੀਂ ਜਾਣਕਾਰੀ ਦੇਵਾਂਗੇ। ਜਿਵੇਂ ਕਿ ਬਰੀਡ ਆ ਗਈ, ਰੇਟ ਆ ਗਿਆ, ਦੁੱਧ ਆ ਗਿਆ। ਹੁਣ ਆਪਾਂ ਕੀ ਕਰਨਾ, ਮੂਹਰਾ ਨਸਲ ਦੀ ਮੱਝ ਅਗਰ ਲੈਣੀ ਆ ਤਾਂ ਇੱਕ ਲੱਖ ਵੀਹ ਹਜ਼ਾਰ ਤੋਂ ਸ਼ੁਰੂ ਹੋ ਕੇ ਇਹ ਭਾਈ ਦੋ ਲੱਖ ਤੇ ਚਾਲੀ ਹਜ਼ਾਰ ਦੇ ਉੱਤੇ ਅੱਜ ਇਹ ਜਾ ਰਹੀ ਹੈਗੀ, ਤੇ ਜਿਹਦੀ ਦੁੱਧ ਦੀ ਸਮਤਾ ਵੀ ਉਹਦੀ ਵੀਹ ਲੀਟਰ ਦੇ ਕਰੀਬ ਕਰੀਬ ਅਗਲੇ ਗਰੰਟੀ ਦਿੰਦੇ ਆ। ਦੂਜੇ ਵਾਰੀ ਆ ਜਾਈਏ ਆਪਾਂ ਨੀਲੀ ਰਾਵੀ, ਜਿਵੇਂ ਇਹ ਇੱਕ ਲੱਖ ਸੈਂਤੀ ਹਜ਼ਾਰ ਤੋਂ ਸ਼ੁਰੂ ਹੋ ਕੇ ਤੇ ਇਹ ਭਾਈ ਦੋ ਲੱਖ ਤੇ ਸੱਤਰ ਹਜ਼ਾਰ ਤੇ ਵੀ ਇਹ ਜਾ ਵੜਦੀ ਹੈਗੀ। ਇਹ ਅਗਰ ਫੇਰ ਆ ਜਾਈਏ ਆਪਾਂ ਬੂਰੀ ਮੈਂਹ, ਬੂਰੀ ਮੈਂਹ ਆ ਗਈ ਆਪਣੀ ਨਾਰਮਲ, ਜਿਵੇਂ ਅੱਸੀ ਹਜ਼ਾਰ ਤੋਂ ਲੈ ਕੇ ਤੇ ਇਹ ਪਚਾਸੀ ਹਜ਼ਾਰ ਦੇ ਵਿੱਚ ਜਾ ਵੜਦੀ ਹੈਗੀ ਤੇ ਦੁੱਧ ਦੀ ਸਮਤਾ ਆ ਗਈ ਬਾਰਾਂ ਲੀਟਰ। ਤੇ ਤੀਜੀ ਆ ਗਈ ਪੰਜ ਕਨਾਲੀ ਕਨਾਲਾ ਪੰਜ ਕਨਿਆ ਪੰਜ ਕਨਾਲੀ ਪੰਜ ਕਲਿਆਣੀ, ਪਝੱਤਰ ਹਜ਼ਾਰ ਤੋਂ ਸ਼ੁਰੂ ਹੋ ਕੇ ਇਹ ਭਾਈ ਅੱਸੀ ਹਜ਼ਾਰ ਦੇ ਤੱਕ ਜਾ ਵੜਦੀ ਹੈਗੀ, ਜਿਹਦੀ ਦੁੱਧ ਦੀ ਸਮਤਾ ਹੈਗੀ ਦਸ ਲੀਟਰ। ਹੁਣ ਆਪਾਂ ਤੁਹਾਨੂੰ ਵਿਸਤਾਰ ਦੇ ਨਾਲ ਸਮਝਾਉਣੇ ਆ, ਜਿਵੇਂ ਕਿ ਇੱਕ ਮੂਹਰਾ ਨਸਲ ਦੀ ਆਪਾਂ ਚੰਗੀ ਕੁਆਲਿਟੀ ਦੇ ਉੱਤੇ ਇੱਕ ਲੱਖ ਵੀਹ ਹਜ਼ਾਰ ਰੁਪਈਆ ਲਾਉਣੇ ਆ, ਉਹ ਭਾਈ ਜਿੰਨਾ ਮਰਜ਼ੀ ਜੇ ਨੋਰਮਲ ਆ ਕੇ ਘਰੇ ਵੀ ਆਪਾਂ ਨੂੰ ਉਹ ਪੰਦਰਾਂ ਅਠਾਰਾਂ ਲੀਟਰ ਦੁੱਧ ਆਰਾਮ ਦੇ ਨਾਲ ਆਪਣੀ ਨੋਰਮਲ ਸੇਵਾ ਦੇ ਉੱਤੇ ਦੇਊਗੀ। ਅਗਰ ਉਹਦੀ ਕੱਟੀ ਵੀ ਚੰਗੀ ਹੋਊਗੀ ਤਾਂ ਉਹਦੇ ਮਗਰ ਕੱਟੀ ਆ ਤਾਂ ਆਪਣੇ ਕੋਲੇ ਪਸ਼ੂ ਦੋ ਪਲ ਗਏ, ਆਪਣਾ ਕੀ ਆ ਡੇਅਰੀ ਫਾਰਮ ਦਾ ਕੰਮ ਅੱਗੇ ਚੱਲ ਪਿਆ। ਤੇ ਦੁੱਧ ਦੀ ਸਮਤਾ ਵੀ ਉਹਦੀ ਮਤਲਬ ਬਹੁਤ ਹੁੰਦੀ ਆ, ਚੋਣ ਦੀ ਠੰਡੀ ਸੀਲ ਔਰ ਬਿਲਕੁਲ ਉਹ ਇਸ ਤਰ੍ਹਾਂ ਦੀ ਆਪਾਂ ਮੂਹਰਾ ਨਸਲ ਦੀ ਮੱਝ ਦੀ ਚੋਣ ਕਰ ਸਕਦੇ ਹਾਂ। ਅਗਰ ਚੰਗੇ ਪੈਸੇ ਲਾਉਣੇ ਆ ਤਾਂ ਚੰਗੀ ਕੁਆਲਿਟੀ ਦੀ ਆਪਾਂ ਨੂੰ ਮੱਝ ਦੁੱਧ ਵਾਲੀ ਮਿਲ ਜਾਂਦੀ ਆ। ਦੋ ਨੰਬਰ ਤੇ ਆ ਜਾਈਏ ਆਪਾਂ ਨੀਲੀ ਰਾਵੀ। ਨੀਲੀ ਰਾਵੀ ਦਾ ਰੇਟ ਥੋੜ੍ਹਾ ਜਿਹਾ ਭਾਈ ਵੱਧ ਆਗਾ। ਇਹਦਾ ਵੱਧ ਇਹ ਆ, ਇੱਕ ਤਾਂ ਇਹਦੀ ਸੁੰਦਰਤਾ ਔਰ ਸੁੰਦਰਤਾ ਦਾ ਕਰਕੇ, ਇੱਕ ਇਹ ਠੰਡੀ ਸੀਲ ਤੇ ਮੂਹਰਾ ਨਸਲ ਦੇ ਨਾਲੋਂ ਇਹ ਲੰਮੇ ਸਮੇਂ ਦੇ ਤੱਕ ਦੁੱਧ ਵੱਧ ਦਿੰਦੀ ਆ, ਔਰ ਜਦੋਂ ਇਹ ਦੁੱਧ ਵੱਧ ਦੇਊਗੀ ਇਸ ਦੇ ਨਾਲੋਂ ਦੁੱਧ ਇਹ ਉੱਪਰਲੀ ਨਾਲੋਂ ਦੁੱਧ ਵੱਧ ਦੇਊਗੀ। ਇਹਦੇ ਰੇਟ ਦਾ ਵੀ ਫਰਕ ਹੋਊਗਾ। ਇਹ ਇੱਕ ਲੱਖ ਸੈਂਤੀ ਹਜ਼ਾਰ ਤੋਂ ਚੱਲ ਕੇ ਇਹ ਦੋ ਲੱਖ ਸੱਤਰ ਹਜ਼ਾਰ ਦੇ ਤੱਕ ਇਹ ਆਪਾਂ ਨੂੰ ਮਿਲੂਗੀ। ਇਹ ਇੱਕ ਲੰਮੇ ਸਮੇਂ ਦੇ ਉੱਤੇ ਆਪਾਂ ਨੂੰ ਦੁੱਧ ਵੱਧ ਦੇਊਗੀ। ਇਹ ਠੰਡੀ ਸੀਲ ਔਰ ਜ਼ਿਆਦੇ ਜ਼ਿਆਦੇ ਕਰਕੇ ਇਹ ਦਰਿਆ ਦੇ ਇਲਾਕੇ ਦੇ ਵਿੱਚੋਂ ਇਹ ਨੀਲੀ ਰਾਵੀ ਮਿਲੂਗੀ। ਔਰ ਨੀਲੀ ਰਾਵੀ ਜੇ ਤੁਸੀਂ ਚੋਣ ਕਰਨੀ ਆ, ਇਹਦੀਆਂ ਤੁਹਾਨੂੰ ਕਾਫੀ ਚੋਣਾਂ ਬਹੁਤ ਟੇਢੀਆਂ ਹੁੰਦੀਆਂ। ਇਹਦੇ ਨੱਕ ਤੇ ਟੇਢੀ ਧਾਰੀ ਹੋਣੀ ਚਾਹੀਦੀ ਆ, ਨੱਕ ਤੇ ਟੇਢੀ ਇਹਦੇ ਧਾਰੀ ਹੋਣੀ ਚਾਹੀਦੀ ਹੈਗੀ ਔਰ ਧੁੰਨੀ ਦੇ ਉੱਤੇ ਧਾਰੀ ਹੋਣੀ ਚਾਹੀਦੀ ਆ, ਅੱਧੀ ਸੂ ਹੋਣੀ ਚਾਹੀਦੀ ਆ ਔਰ ਥਣਾਂ ਦੇ ਉੱਤੇ ਵੀ ਅੱਧੇ ਥਣ ਹੋਣੇ ਚਾਹੀਦੇ ਆ। ਅਗਰ ਢਿੱਡ ਦੇ ਉੱਤੇ ਵੀ ਲੰਮੀ ਧਾਰੀ ਇਹਦੀ ਮਿਲਦੀ ਆ ਤੁਹਾਨੂੰ ਔਰ ਬਿੱਲੀਆਂ ਅੱਖਾਂ ਵੀ ਮਿਲਦੀਆਂ, ਤਾਂ ਇਹ ਦਰਿਆ ਦੇ ਇਲਾਕੇ ਦੀ ਨੀਲੀ ਰਾਵੀ ਆਪਾਂ ਨੂੰ ਮੱਝ ਹੋਊਗੀ, ਠੰਡੀ ਸੀਲ ਹੋਊਗੀ, ਉਹਦੇ ਦੁੱਧ ਦੀ ਸਮਤਾ ਮੂਹਰਾ ਨਸਲ ਨਾਲੋਂ ਵੱਧ ਹੋਊਗੀ। ਹੁਣ ਆ ਜਾਈਏ ਆਪਾਂ ਬੂਰੀ ਨਸਲ, ਆਪ ਨੋਰਮਲ ਨਸਲ ਤੇ ਆਪਾਂ ਆ ਜਾਈਏ, ਜੋ ਆਪਣੇ ਬਠਿੰਡੇ, ਮਾਨਸਾ ਇਹ ਬਿਲਟ ਦੀਆਂ ਆਪਣੇ ਏਰੀਏ ਦੀਆਂ ਇਹ ਨਸਲਾਂ ਚੱਲਦੀਆਂ ਹੈਗੀਆਂ। ਦੋ ਨਸਲਾਂ ਚੱਲਦੀਆਂ, ਪੰਜ ਕਲਿਆਣੀ ਤੇ ਬੂਰੀ ਨਸਲ। ਜਿਹੜੀ ਬੂਰੀ ਨਸਲ ਆ, ਬੂਰੀ ਨਸਲ ਦੇ ਜੇ ਆਪਾਂ ਪ੍ਰਾਈਜ਼ ਦੀ ਗੱਲ ਕਰੀਏ ਤਾਂ ਪ੍ਰਾਈਜ਼ ਇਹ ਅੱਸੀ ਕੁ ਹਜ਼ਾਰ ਦੇ ਵਿੱਚ ਆਪਾਂ ਨੂੰ ਮਿਲ ਜਾਂਦੀ ਆ। ਜੇ ਆਪਾਂ ਦੁੱਧ ਦੀ ਸਮਤਾ ਦੀ ਗੱਲ ਕਰੀਏ ਤਾਂ ਇਹ ਦੁੱਧ ਭਾਈ ਆਪਾਂ ਨੂੰ ਦਸ ਤੋਂ ਬਾਰਾਂ ਲੀਟਰ ਇਹ ਆਪਾਂ ਨੂੰ ਦੇ ਦਿੰਦੀ ਆਗੀ। ਇਹ ਇੱਕ ਨਾਰਮਲ ਮੱਝਾਂ ਦੇ ਵਿੱਚੋਂ ਆ ਜਾਂਦੀ ਆ। ਹੁਣ ਆਪਾਂ ਗੱਲ ਕਰੀਏ ਪੰਜ ਕਲਿਆਣੀ, ਜਿਹੜੀ ਨਾਰਮਲ ਆਪਣੀ ਬਠਿੰਡੇ ਬਿਲਟ ਦੀਆਂ ਮੱਝਾਂ ਹੈਗੀਆਂ, ਉਹ ਇਹ ਪੰਜ ਕਲਿਆਣੀ ਨੂੰ ਨੀਲੀ ਰਾਵੀ ਨਾ ਸਮਝ ਲਓ ਦਰਿਆ ਵਾਲੀ। ਅਗਰ ਜੇ ਤੁਹਾਡੇ ਖੁਰ ਚਿੱਟੇ ਨਾ ਔਰ ਮਾੜਾ ਜਿਹਾ ਮੱਥੇ ਤੇ ਬੱਲ ਦਾ ਨਿਸ਼ਾਨ ਆ ਜਾਂ ਪੂਛ ਤੇ ਨਿਸ਼ਾਨ ਆ, ਉਹ ਭਾਈ ਪੰਜ ਕਲਿਆਣੀ ਹੋਊਗੀ, ਉਹਦਾ ਰੇਟ ਵੀ ਘੱਟ ਹੋਊਗਾ ਔਰ ਉਹਦੀ ਦੁੱਧ ਦੀ ਸਮਤਾ ਹੈ ਜਿਹੜੀ ਉਹ ਦਸ ਕੁ ਕਿੱਲੋ, ਦਸ ਗਿਆਰਾਂ ਕਿੱਲੋ ਦੀ ਸਮਤਾ ਵਾਲੀ ਹੋਊਗੀ। ਮੈਂ ਜਿਹੜਾ ਦੁੱਧ ਦਾ ਕੰਮ ਕਰਦਾ, ਇਸ ਕਿੱਤੇ ਦੇ ਵਿੱਚ ਪਿਆ, ਮੈਨੂੰ ਇਹ ਪਤਾ ਵੀ ਇਹ ਪਸ਼ੂ ਮੈਂ ਵੇਖ ਕੇ ਦੱਸ ਦੇਣਾ ਵੀ ਦੁੱਧ ਇੰਨਾ ਦੇਊਗਾ, ਭਾਵੇਂ ਜੋ ਮਰਜ਼ੀ ਵਪਾਰੀ ਲੈਣ, ਕੋਈ ਵੀ ਬੰਦਾ ਕਹੀ ਜਾਵੇ ਭਾਈ ਇੰਨਾ ਦੇਊ, ਨਹੀਂ ਭਾਈ ਨਾਰਮਲ ਮੈਂ ਪਸ਼ੂ ਜਿਹੜੇ ਦੁੱਧ ਨੂੰ ਵੇਖ ਕੇ, ਪਸ਼ੂ ਨੂੰ ਵੇਖ ਕੇ ਅਗਲੇ ਨੂੰ ਪਸ਼ੂ ਦਵਾਉਣਾ ਹੈਗਾ ਵੀ ਭਾਈ ਇਹ ਦੁੱਧ। ਇਹ ਦੋਨੇ ਨਸਲਾਂ ਜਿਹੜੀਆਂ ਆ ਗਈਆਂ ਆਪਣੀਆਂ, ਬੂਰੀ ਨਸਲ ਤੇ ਪੰਜ ਕਲਿਆਣੀ ਨਸਲ, ਇਹ ਆਪਣੀਆਂ ਨਾਰਮਲ ਨਸਲਾਂ ਹੈਗੀਆਂ, ਨਾਰਮਲ ਏਰੀਏ ਦੀ ਆਪਣੀਆਂ। ਔਰ ਦੁੱਧ ਦੀ ਸਮਤਾ ਦੀ ਗੱਲ ਕਰੀਏ ਤਾਂ ਇਹ ਦਸ ਤੋਂ ਬਾਰਾਂ ਲੀਟਰ ਵਾਲੀਆਂ ਥੱਲੜੀਆਂ ਦੋਣ ਵਾਲੀਆਂ, ਇਹ ਦੋਨੇ ਪਸ਼ੂ ਆਪਣੇ ਘੱਟ ਦੁੱਧ ਵਾਲੇ ਆ। ਅਗਰ ਆਪਾਂ ਦੋਨਾਂ ਦੀ ਉਤਲੀਆਂ ਦੀ ਗੱਲ ਕਰੀਏ, ਜਿਵੇਂ ਮੂਹਰਾ ਨਸਲ ਆ ਗਈ, ਇਹ ਹਰਿਆਣੇ ਨਸਲ, ਹਰਿਆਣੇ ਏਰੀਏ ਦੀ ਨਸਲ ਆ, ਦੁੱਧ ਵੀ ਵੱਧ ਦਿੰਦੀ ਆ ਔਰ ਕੁਆਲਿਟੀ ਵੀ ਚੰਗੀ ਆ। ਔਰ ਪਿਆ ਜੇ ਆਪਾਂ ਰੇਟ ਦੀ ਗੱਲ ਕਰੀਏ ਤਾਂ ਰੇਟ ਵੀ ਇਹਦਾ ਹਾਈ ਆ। ਜਿਵੇਂ ਕਿ ਗੱਲ ਕਰੀਏ ਨੀਲੀ ਰਾਵੀ ਦੀ, ਨੀਲੀ ਰਾਵੀ ਦਾ ਰੇਟ ਹਾਈ ਆ ਔਰ ਇਹ ਦਰਿਆ ਏਰੀਏ ਦੀ ਬਿਲਟ ਦੀ ਮੱਝ ਆ ਗਈ, ਠੰਡੀ ਸੀਲ ਆ ਔਰ ਪੂਰੀ ਫੁੱਲ ਕੁਆਲਿਟੀ ਵਾਲੀ ਆ। ਅੱਜ ਆਪਾਂ ਤੁਹਾਨੂੰ ਚਾਰ ਮੱਝਾਂ ਵਿਖਾਈਆਂ ਔਰ ਚਾਰ ਮੱਝਾਂ ਦਾ ਵੇਰਵਾ ਦੱਸਿਆ।
ਵੀ ਆਪਾਂ ਨੂੰ ਕਿਹੜੀ ਦੀ ਚੁਆਇਸ ਕਰਨੀ ਚਾਹੀਦੀ ਆ। ਅਗਰ ਪੇਂਡੂ ਭਰਾ ਨੇ ਕਿਸੇ ਨੇ ਮੱਝ ਲੈਣੀ ਆ ਨਾਰਮਲ ਵਾਸਤੇ ਘਰੇ ਦੁੱਧ ਪੀਣ ਨੂੰ, ਤਾਂ ਥੱਲੜੀਆਂ ਦੋਨਾਂ, ਇਹ ਦੋਨਾਂ ਦੇ ਵਿੱਚੋਂ ਚੁਆਇਸ ਕਰ ਲੈਣ ਭਾਈ ਉਹ। ਜਿਸ ਵੀਰ ਭਰਾ ਨੇ ਸ਼ੌਂਕ ਦੇ ਤੌਰ ਤੇ ਡੇਅਰੀ ਫਾਰਮ ਦੇ ਉੱਤੇ ਲੈਣੀ ਆ ਔਰ ਚੰਗੀ ਕੁਆਲਿਟੀ ਵਾਲੀਆਂ ਲੈਣੀਆਂ, ਉਹ ਉਤਲੀਆਂ ਦੋਨਾਂ ਦੀ ਚੁਆਇਸ ਕਰ ਲੈਣ। ਇਹ ਅੱਡ ਅੱਡ ਵੇਰਵੇ ਦੇ ਵਿੱਚ ਮੈਂ ਸਮਝਾਇਆ ਭਾਈ ਤੁਹਾਨੂੰ, ਵੀਡੀਓ ਬਣਾਈ ਹੈਗੀ। ਔਰ ਤੁਸੀਂ ਜੇ ਮੈਨੂੰ ਪਿਆਰ ਦਿੰਦੇ ਹੋ, ਮੈਨੂੰ ਤੇਈ ਲੱਖ ਫਾਲੋਅਰ ਹੋ ਗਏ ਆਗੇ, ਉਹਨਾਂ ਦੇ ਪਿਆਰ ਸਦਕੇ ਇਹਨਾਂ ਦੇ ਕਈ ਵੀਰਾਂ ਦੇ ਕਮੈਂਟ ਆਏ ਸੀ, ਬਾਬਾ ਜੀ ਸਾਨੂੰ ਤੁਸੀਂ ਮੱਝਾਂ ਤੇ ਗਾਵਾਂ ਬਾਰੇ ਵੀ ਇੱਕ ਦੋ ਵੀਡੀਓ ਬਣਾ ਕੇ ਸਾਨੂੰ ਦਿਓ ਵੀ ਕਿਹੜੀ ਅਸੀਂ ਘਰ ਲੈਣੀ ਆ ਤੇ ਕਿਹੜੀ ਅਸੀਂ ਦੁੱਧ ਵਾਸਤੇ ਲੈਣੀ ਆ। ਉਸ ਵੀਰ ਭਰਾਵਾਂ ਦੇ ਕਮੈਂਟ ਆਉਣ ਦੇ ਉੱਤੇ ਤੇ ਭਾਈ ਅੱਜ ਮੈਂ ਮੱਝਾਂ ਦੀ ਬਣਾਈ ਹੈਗੀ ਵੀਡੀਓ ਤੇ ਵਿਸਤਾਰ ਦੇ ਵਿੱਚ ਦੱਸਿਆ ਹੈਗਾ ਉਹਦੇ ਤੇ। ਜੇ ਤੁਹਾਨੂੰ ਨਹੀਂ ਸਮਝ ਆਈ ਤਾਂ ਮੇਰੇ YouTube channel ਦੇ ਉੱਤੇ ਵੇਖਣ ਵਾਲੇ ਵੀਰਾਂ ਨੂੰ ਫੋਨ ਨੰਬਰ ਦਿੱਤਾ ਹੋਇਆ ਹੈਗਾ ਨੜਿਨਵੇਂ ਅਠਾਸੀ ਦਸ ਜ਼ੀਰੋ ਸੱਤ ਇੱਕ ਪੰਜ ਤੇ ਕਮੈਂਟ ਕਰਕੇ ਭਾਈ ਪੁੱਛ ਸਕਦੇ ਹੋ ਵੀ ਅਸੀਂ ਬਾਬਾ ਜੀ ਕਿਹੜੀ ਮੱਝ ਲਈਏ ਤਾਂ ਅਸੀਂ ਕਿਸ ਪਰਪਸ ਵਾਸਤੇ ਲਈ, ਉਵੇਂ ਭਾਈ ਮੈਂ ਸਮਝਾ ਦੂੰਗਾ। ਜੇ ਕਿਸੇ ਨੇ ਵੀਡੀਓ ਬਣਵਾਉਣੀ ਹੋਵੇ, ਸੇਲ ਪਰਚੇਜ ਤੇ ਲੈਣੀ ਹੋਵੇ ਜਾਂ ਕੱਟੀਆਂ ਵੱਛੀਆਂ ਤੇ ਲੈਣਾ ਹੋਵੇ ਪਸ਼ੂ ਬੰਦੇ ਨੇ, ਤਾਂ ਉਹ ਮੇਰੇ ਇਸ ਨੰਬਰ ਤੇ ਸੰਪਰਕ ਕਰਕੇ ਮੇਰੇ ਨਾਲ ਵਾਸਤਾ ਕਰ ਸਕਦਾ ਜੀ। ਮੇਰੇ ਵੇਖਣ ਵਾਲੇ ਚੈਨਲ ਵਾਲਿਆਂ ਦਾ ਬਹੁਤ ਬਹੁਤ ਗੁਰਲਾਬ ਸਿੰਘੋਂ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ।